ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ ਡੱਲਾ ਜੀ, ਇਸ ਵਕਤ ਤਾਂ ਸੁਰਖੀਆਂ ਦੇ ਵਿੱਚ ਦਿੱਲੀ ਦੇ ਚੋਣ ਨਤੀਜੇ ਹੀ ਬਣੇ ਹੋਏ ਨੇ। ਜਿਸ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਨੇ ਆਪਣੀ ਜਿੱਤ ਹਾਸਲ ਕੀਤੀ ਹੈ, ਸਾਰੇ ਅੰਦਾਜ਼ੇ ਜੋ ਹੈ ਧਰੇ ਦੇ ਧਰੇ ਰਹਿ ਗਏ ਨੇ। ਜ਼ਰੂਰ ਜੋ ਅੰਦਾਜ਼ੇ ਲੱਗ ਰਹੇ ਸੀ ਕਿ ਸ਼ਾਇਦ ਫਿਰ ਤੋਂ ਆਮ ਆਦਮੀ ਪਾਰਟੀ ਆਪਣੀ ਸਰਕਾਰ ਬਣਾ ਸਕੇਗੀ, ਪਰ ਅਜਿਹਾ ਕੁਝ ਵੀ ਨਹੀਂ ਹੋਇਆ। ਚਲੋ ਹੁਣ BJP ਜਿੱਤ ਚੁੱਕੀ ਹੈ ਤਾਂ ਉਸ ਤੋਂ ਬਾਅਦ ਹੁਣ ਵੱਡਾ ਸਵਾਲ ਜੋ ਹੈ ਸਿਆਸਤ ਦੇ ਵਿੱਚ ਜਾਂ ਖਬਰਾਂ ਦੇ ਵਿੱਚ ਹੁਣ ਇਹ ਜ਼ਰੂਰ ਬਣਿਆ ਹੋਇਆ ਹੈ ਕਿ ਹੁਣ ਦਿੱਲੀ ਦੇ ਮੁੱਖ ਮੰਤਰੀ ਦੇ ਅਹੁਦੇ ਲਈ ਦਾਅਵੇਦਾਰ ਕਿਹੜੇ-ਕਿਹੜੇ ਚਿਹਰੇ ਰਹਿਣਗੇ ਜਾਂ ਫਿਰ BJP ਕਿਸ ਆਧਾਰ ਦੇ ਉੱਤੇ ਮੁੱਖ ਮੰਤਰੀ ਦੇ ਨਾਂ ਦੇ ਉੱਤੇ ਮੋਹਰ ਲਗਾਏਗੀ, ਕਿਸ ਦਾ ਪਲੜਾ ਭਾਰੀ ਨਜ਼ਰ ਆ ਰਿਹਾ ਹੈ, ਕੌਣ ਲੱਗ ਰਿਹਾ ਹੈ ਕਿ ਮਜ਼ਬੂਤ ਦਾਅਵੇਦਾਰ ਜਿਹਨੂੰ ਮੰਨਿਆ ਜਾ ਸਕਦਾ ਹੈ ਜਾਂ ਜਿਹੜੇ ਹੁਣ ਆਉਂਦੇ ਸਮੇਂ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਵਜੋਂ ਵੇਖੇ ਜਾ ਸਕਦੇ ਨੇ?
ਦੇਖੋ, ਭਾਰਤੀ ਜਨਤਾ ਪਾਰਟੀ ਦੇ ਲਈ ਇਸ ਵਕਤ ਇਹ ਸਭ ਤੋਂ ਔਖਾ ਕੰਮ ਹੈ ਕਿ ਮੁੱਖ ਮੰਤਰੀ ਦਾ ਚਿਹਰਾ ਕੌਣ ਹੋਵੇਗਾ। ਭਾਰਤੀ ਜਨਤਾ ਪਾਰਟੀ ਨੇ ਸਮੂਹਿਕ ਲੀਡਰਸ਼ਿਪ ਦੇ ਅਧੀਨ ਇਹ ਚੋਣ ਲੜੀ ਸੀ। ਕਿਸੇ ਵੀ ਵਿਅਕਤੀ ਨੂੰ ਉਹਨਾਂ ਨੇ ਮੁੱਖ ਮੰਤਰੀ ਦੇ ਚਿਹਰੇ ਦੇ ਤੌਰ ਤੇ ਪ੍ਰੋਜੈਕਟ ਨਹੀਂ ਸੀ ਕੀਤਾ। ਆਮ ਆਦਮੀ ਪਾਰਟੀ ਵੱਲੋਂ arvind kejariwal ਮੁੱਖ ਮੰਤਰੀ ਦਾ ਚਿਹਰਾ ਸੀ। ਕਾਂਗਰਸ ਨੇ ਵੀ ਕਿਸੇ ਨੂੰ ਮੁੱਖ ਮੰਤਰੀ ਦੇ ਚਿਹਰੇ ਦੇ ਤੌਰ ਤੇ ਪ੍ਰੋਜੈਕਟ ਨਹੀਂ ਸੀ ਕੀਤਾ। ਆਮ ਤੌਰ ਤੇ BJP ਦੀ ਜਿਹੜੀ ਸੈਂਟਰਲ ਲੀਡਰਸ਼ਿਪ ਹੈ, ਜਿਹਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਉਂਦੇ ਨੇ, ਜਿਹਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਕੌਮੀ ਪ੍ਰਧਾਨ ਜੇਪੀ ਨੱਡਾ ਆਉਂਦੇ ਨੇ, ਜਿਹਦੇ ਵਿੱਚ ਅਮਿਤ ਸ਼ਾਹ ਉਹਨਾਂ ਦਾ ਜ਼ਿਕਰ ਆਉਂਦਾ ਹੈ, ਇਹ ਵੱਡੇ ਜਿਹੜੇ ਸੈਂਟਰਲ ਲੀਡਰ ਨੇ BJP ਦੇ ਔਰ ਮੁੱਖ ਤੌਰ ਤੇ ਨਰਿੰਦਰ ਮੋਦੀ, ਕਿਉਂਕਿ ਇਸ ਸਰਕਾਰ ਨੂੰ ਵੀ ਨਰਿੰਦਰ ਮੋਦੀ ਚਲਾ ਰਹੇ ਨੇ ਔਰ ਦਿੱਲੀ ਦੀ ਸਰਕਾਰ ਦੇ ਲਈ ਨਰਿੰਦਰ ਮੋਦੀ ਦਾ ਨਾਮ ਲੈ ਕੇ ਹੀ ਭਾਰਤੀ ਜਨਤਾ ਪਾਰਟੀ ਦੇ ਵੋਟਰਾਂ ਨੇ ਵੋਟਾਂ ਮੰਗੀਆਂ। ਹੁਣ ਨਰਿੰਦਰ ਮੋਦੀ ਬਹੁਤ ਵੱਖਰੇ ਤਰੀਕੇ ਨਾਲ ਫੈਸਲੇ ਕਰਦੇ ਨੇ ਜਦੋਂ ਉਹਨਾਂ ਨੇ ਮੁੱਖ ਮੰਤਰੀ ਚੁਣਨਾ ਹੋਵੇ। ਜਿਵੇਂ ਉਹਨਾਂ ਨੇ ਰਾਜਸਥਾਨ ਦੇ ਵਿੱਚ ਸ਼ਰਮਾ ਜੀ ਨੂੰ ਮੁੱਖ ਮੰਤਰੀ ਬਣਾਇਆ, ਮੱਧ ਪ੍ਰਦੇਸ਼ ਦੇ ਵਿੱਚ ਉਹਨਾਂ ਨੇ ਯਾਦਵ ਜੀ ਨੂੰ ਮੁੱਖ ਮੰਤਰੀ ਬਣਾਇਆ ਔਰ ਅਸੀਂ ਵੇਖਿਆ ਹਰਿਆਣੇ ਦੇ ਵਿੱਚ ਉਹਨਾਂ ਨੇ ਖੱਟਰ ਸਾਹਿਬ ਨੂੰ ਮੁੱਖ ਮੰਤਰੀ ਬਣਾਇਆ ਸੀ ਤੇ ਹੁਣ ਉਹਨਾਂ ਨੇ ਨਾਇਬ ਸਿੰਘ ਸੈਣੀ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ। ਹੋਰ ਵੀ ਬਹੁਤ ਸਾਰੇ ਸੂਬੇ ਨੇ ਜਿੱਥੇ ਸਮੇਂ-ਸਮੇਂ ਤੇ ਸੈਂਟਰਲ ਲੀਡਰਸ਼ਿਪ ਆਪਣੀ ਪਸੰਦ ਦੇ ਲੀਡਰਾਂ ਨੂੰ ਮੁੱਖ ਮੰਤਰੀ ਬਣਾਉਂਦੀ ਹੈ। ਜਿਵੇਂ ਮਹਾਰਾਸ਼ਟਰ 'ਚ ਨਿਤਿਨ ਗਡਕਰੀ ਨੂੰ ਮੁੱਖ ਮੰਤਰੀ ਬਣਾਇਆ ਗਿਆ, ਉੱਥੇ ਵੀ BJP ਨਿਤਿਨ ਗਡਕਰੀ ਦੇ ਨਾਂ ਤੇ ਚੋਣਾਂ ਨਹੀਂ ਸੀ ਲੜੀ। ਹੁਣ ਸਵਾਲ ਆ ਗਿਆ ਦਿੱਲੀ ਦਾ, ਬਹੁਤ ਵੱਡਾ ਸਵਾਲ ਹੈ। BJP ਨੂੰ ਉਮੀਦ ਨਾਲੋਂ ਵੀ ਜ਼ਿਆਦਾ ਜਿੱਤ ਮਿਲੀ ਹੈ, ਭਾਵੇਂ BJP ਦੇ ਲੀਡਰ ਜੋ ਮਰਜ਼ੀ ਦਾਅਵੇ ਕਰਦੇ ਹੋਣ, ਪਰ ਇੰਨੀ ਉਮੀਦ BJP ਨੂੰ ਨਹੀਂ ਸੀ। BJP ਇਹ ਜਿੱਤੀ ਕਿਵੇਂ ਇਸ ਇਲੈਕਸ਼ਨ ਨੂੰ? ਇਹਦੇ ਪਿੱਛੇ ਬੜੇ ਦਿਲਚਸਪ ਅੰਕੜੇ ਨੇ, ਉਹਦੀ ਗੱਲ ਅਸੀਂ ਅੱਗੇ ਜਾ ਕੇ ਕਰਦੇ ਹਾਂ। ਪਰ BJP ਹੁਣ ਇਹ ਚਾਹੇਗੀ ਕਿ ਦਿੱਲੀ ਦੀ ਜਿੱਤ ਨੂੰ ਕਿਵੇਂ ਪ੍ਰੋਜੈਕਟ ਕੀਤਾ ਜਾਵੇ, ਵਰਤਿਆ ਜਾਵੇ ਬਿਹਾਰ ਦੇ ਵਿੱਚ ਔਰ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਅਜਿਹਾ ਸੂਬਾ ਹੈ ਜਿੱਥੇ ਅੱਜ ਤੱਕ BJP ਆਪਣੇ ਦਮ ਤੇ ਸਰਕਾਰ ਨਹੀਂ ਬਣਾ ਸਕੀ। ਇਸੇ ਤਰ੍ਹਾਂ BJP ਬਿਹਾਰ ਦੇ ਵਿੱਚ ਵੀ ਆਪਣੇ ਦਮ ਤੇ ਅੱਜ ਤੱਕ ਸਰਕਾਰ ਨਹੀਂ ਬਣਾ ਸਕੀ। ਹੁਣ ਦਿੱਲੀ ਦੇ ਵਿੱਚ ਜਿੱਥੇ ਪੰਜਾਬੀਆਂ ਦੀ ਬਹੁ ਗਿਣਤੀ ਹੈ, ਜਿੱਥੇ ਸਿੱਖ ਭਾਈਚਾਰੇ ਦੀ ਬਹੁ ਗਿਣਤੀ ਹੈ, ਇਸੇ ਤਰ੍ਹਾਂ ਬਿਹਾਰ ਨਾਲ ਸੰਬੰਧਿਤ ਲੋਕਾਂ ਦੀ, ਪੂਰਵਾਂਚਲੀ ਜਿਨ੍ਹਾਂ ਨੂੰ ਕਹਿ ਦਿੰਦੇ ਨੇ, ਉਹਨਾਂ ਦੀ ਬਹੁਤ ਵੱਡੀ ਜਨਸੰਖਿਆ, 30% ਹਿੱਸਾ ਪੂਰਵਾਂਚਲ ਭਾਈਚਾਰੇ ਨਾਲ ਸੰਬੰਧਿਤ ਹੈ ਦਿੱਲੀ ਦੇ ਵਿੱਚ। ਹੁਣ BJP ਕੋਲੇ ਸਭ ਤੋਂ ਵੱਡੀ ਆਪਸ਼ਨ ਜਿਹੜੀ ਇਸ ਵਕਤ ਚਰਚਾ 'ਚ ਹੈ, ਉਹ ਹੈ ਪ੍ਰਵੇਸ਼ ਸਾਹਿਬ ਸਿੰਘ ਵਰਮਾ, ਜਿਹੜੇ ਸਾਬਕਾ ਮੁੱਖ ਮੰਤਰੀ ਸੀ BJP ਦੇ 26-27 ਸਾਲ ਪਹਿਲਾਂ। ਸਾਹਿਬ ਸਿੰਘ ਵਰਮਾ, ਉਹਨਾਂ ਦਾ ਪੰਜਾਬ ਨਾਲ ਵੀ ਕਾਫੀ ਲਗਾਵ ਰਿਹਾ। ਪ੍ਰਕਾਸ਼ ਸਿੰਘ ਬਾਦਲ ਜਦੋਂ ਮੁੱਖ ਮੰਤਰੀ ਸੀ ਤੇ ਉਹ ਅਕਸਰ ਪੰਜਾਬ 'ਚ ਆਉਂਦੇ ਰਹੇ ਨੇ। ਹੁਣ BJP ਦੀ ਕੋਸ਼ਿਸ਼ ਹੋਣੀ ਹੈ ਕਿ ਅਸੀਂ ਬਿਹਾਰ ਔਰ ਪੰਜਾਬ ਨੂੰ ਸੁਨੇਹਾ ਦਈਏ ਨਵੇਂ ਮੁੱਖ ਮੰਤਰੀ ਦੇ ਜ਼ਰੀਏ। ਹਾਲਾਂਕਿ ਸਾਹਿਬ ਸਿੰਘ ਵਰਮਾ ਨੇ, parvesh verma ਨੇ ਪਿਛਲੇ ਕੁਝ ਦਿਨਾਂ 'ਚ ਜਿਹੜੇ ਬਿਆਨ ਦਿੱਤੇ ਕਿ ਪੰਜਾਬ ਤੋਂ ਗੱਡੀਆਂ ਆ ਰਹੀਆਂ ਨੇ ਜਾਂ 26 ਜਨਵਰੀ ਤੋਂ ਪਹਿਲਾਂ ਐਡੀ ਵੱਡੀ ਗਿਣਤੀ 'ਚ ਪੰਜਾਬੀ ਆ ਰਹੇ ਨੇ, ਗੱਡੀਆਂ ਆ ਰਹੀਆਂ ਨੇ, ਦਿੱਲੀ ਦੇ ਮਾਹੌਲ ਨੂੰ ਜੋੜ ਕੇ ਉਹਨਾਂ ਨੇ ਗੱਲ ਕੀਤੀ, ਉਹਦਾ ਪੰਜਾਬੀਆਂ ਨੇ ਬਹੁਤ ਬੁਰਾ ਮਨਾਇਆ। ਪਰ ਇੱਕ ਤਰੀਕੇ ਨਾਲ ਪੂਰੇ ਪੰਜਾਬ 'ਚ parvesh verma ਦੇ ਉਸ ਬਿਆਨ ਦੀ ਨਿੰਦਾ ਕੀਤੀ ਗਈ ਕਿ ਇਸ ਤਰ੍ਹਾਂ ਨਹੀਂ ਸੀ ਦੇਖਿਆ ਜਾਣਾ ਚਾਹੀਦਾ, ਕਿਉਂਕਿ ਜਦੋਂ ਚੋਣ ਪ੍ਰਚਾਰ ਹੁੰਦਾ ਹੈ ਤੇ ਸਾਰੇ ਮੁਲਕ ਤੋਂ ਗੱਡੀਆਂ ਆਉਂਦੀਆਂ ਨੇ, ਯੂਪੀ ਦੀਆਂ ਗੱਡੀਆਂ ਵੀ ਆਉਂਦੀਆਂ ਨੇ, ਹਰਿਆਣੇ ਦੀਆਂ ਵੀ ਆਉਂਦੀਆਂ ਨੇ, ਪਰ ਪੰਜਾਬ ਨੰਬਰ ਦੀਆਂ ਗੱਡੀਆਂ ਤਾਂ ਰੋਜ਼ਾਨਾ ਹੀ ਦਿੱਲੀ ਜਾਂਦੀਆਂ। ਹੁਣ BJP ਅਗਰ ਸਾਹਿਬ ਸਿੰਘ ਵਰਮਾ ਉਹਨਾਂ ਦੇ ਪੁੱਤਰ parvesh verma ਨੂੰ ਮੁੱਖ ਮੰਤਰੀ ਬਣਾਉਂਦੀ ਹੈ, ਉਹ ਵੀ ਇੱਕ ਦਾਅਵੇਦਾਰ ਚ ਨੇ, ਉਹਦੇ ਨਾਲ ਪੰਜਾਬ 'ਚ ਕਿਸੇ ਤਰ੍ਹਾਂ ਦਾ ਸੁਨੇਹਾ BJP ਨਹੀਂ ਦੇ ਸਕੇਗੀ। ਹਾਲਾਂਕਿ ਦਿੱਲੀ 'ਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਿੱਖ ਚਿਹਰੇ ਨੇ ਉਹ ਜਿੱਤੇ ਨੇ। ਅਰਵਿੰਦਰ ਸਿੰਘ ਲਵਲੀ ਜਿੱਤ ਗਏ, ਜਿਹੜੇ ਕਾਂਗਰਸ ਦੇ ਸਟੇਟ ਚੀਫ ਸੀ, BJP 'ਚ ਆ ਗਏ। ਤਰਵਿੰਦਰ ਸਿੰਘ ਮਰਵਾਹਾ ਜਿੱਤ ਗਏ, ਜਿਹੜੇ ਕਿਸੇ ਵੇਲੇ ਕਾਂਗਰਸ ਦੇ ਐਮਐਲਏ ਸੀ। ਮਨਜਿੰਦਰ ਸਿੰਘ ਸਿਰਸਾ ਜਿੱਤ ਗਏ, ਜਿਹੜੇ ਪਹਿਲਾਂ ਅਕਾਲੀ ਦਲ ਦੇ ਵੱਡੇ ਆਗੂ ਸੀ। ਸੋ ਤਿੰਨ ਵੱਡੇ ਚਿਹਰੇ ਤਾਂ BJP ਦੇ ਜਿੱਤੇ ਨੇ, ਜਿਹੜੇ ਭਾਵੇਂ ਦੂਜੀਆਂ ਪਾਰਟੀਆਂ ਚੋਂ ਆਏ, ਪਰ ਇਹ ਸਿੱਖਾਂ ਦੀ ਵੋਟ ਖਿੱਚਣ 'ਚ ਕਾਮਯਾਬ ਰਹੇ। ਪੰਜਾਬ 'ਚ ਭਾਵੇਂ BJP ਸਿੱਖ ਲੀਡਰਸ਼ਿਪ ਲਿਆਏ, ਹੁਣ Ravneet Bittu ਨੂੰ BJP ਨੇ ਟਿਕਟ ਦਿੱਤੀ ਸੀ, ਪਰ Ravneet Bittu ਜਿਤਾ ਨਹੀਂ ਸਕੇ BJP ਨੂੰ ਪੰਜਾਬ 'ਚ, ਉਹ ਆਪਣੀ ਸੀਟ ਹਾਰ ਗਏ। ਪੰਜਾਬ 'ਚ ਕੋਈ ਵੀ ਸਿੱਖ ਚਿਹਰਾ, ਭਾਵੇਂ ਕੈਪਟਨ ਅਮਰਿੰਦਰ ਸਿੰਘ ਸੀ, ਇਹ ਨਹੀਂ ਜਿੱਤ ਸਕੇ, ਨਾ BJP ਨੂੰ ਜਿਤਾ ਸਕੇ। ਹੁਣ ਦਿੱਲੀ 'ਚ ਤਿੰਨ ਦੇ ਤਿੰਨ ਸਿੱਖ ਚਿਹਰੇ ਜਿੱਤ ਗਏ, ਸਿੱਖ ਵੋਟ BJP ਨੂੰ ਚੰਗੀ ਪੈ ਗਈ। 10, 11, 12 ਹਲਕੇ ਨੇ ਜਿੱਥੇ ਸਿੱਖ ਭਾਈਚਾਰੇ ਦੀ ਵੋਟ ਚੰਗੀ ਹੈ, ਉਹਨਾਂ ਦੀ ਵੋਟ BJP ਨੂੰ ਪੈ ਗਈ। ਹੁਣ BJP ਕੋਲੇ ਮਨਜਿੰਦਰ ਸਿਰਸਾ, ਕਿਉਂਕਿ ਉਹ ਕੌਮੀ ਪੱਧਰ ਦੇ ਲੀਡਰ ਬਣ ਚੁੱਕੇ ਨੇ, BJP ਦੇ ਕੌਮੀ ਸਕੱਤਰ ਨੇ। ਇੱਕ ਤਾਂ parvesh verma ਨੰਬਰ 1 ਤੇ ਹੈ, ਜਿਸ ਦੇ ਨਾਮ ਤੇ ਵਿਚਾਰ ਹੋ ਰਿਹਾ, ਚਰਚਾ ਚੱਲ ਰਹੀ ਹੈ। ਵਿਚਾਰ ਹੋ ਰਿਹਾ ਮਤਲਬ ਕਿ ਜਿਹੜੀ ਲੀਡਰਸ਼ਿਪ 'ਚ ਵਿਚਾਰ ਹੋ ਰਿਹਾ, ਜਿਹੜਾ ਸੈਂਟਰਲ ਬੋਰਡ ਹੈ ਉਹਨੇ ਤਾਂ ਫੈਸਲਾ ਕਰਨਾ ਹੈ ਕਿ ਅਸੀਂ ਇਹਨਾਂ ਨੂੰ ਬਣਾਉਣਾ ਤੇ ਉਹ ਗੱਲ ਸਾਰਿਆਂ ਨੇ ਮੰਨ ਲੈਣੀ ਹੈ। ਭਾਵੇਂ ਹਜੇ ਬੈਠਕ ਕੱਲ ਹੋਣੀ ਹੈ, ਅੱਜ ਹੋਣੀ ਹੈ ਬੈਠਕ, ਸੰਸਦੀ ਬੋਰਡ ਦੀ ਬੈਠਕ ਹੋ ਸਕਦੀ ਹੈ ਅੱਜ, ਜਿਹਦੇ ਵਿੱਚ ਲੀਡਰ ਚੁਣਿਆ ਜਾਏਗਾ, ਔਰ ਸੰਸਦੀ ਬੋਰਡ ਦਾ ਜਿਹੜਾ ਲੀਡਰ ਹੈ ਉਹ ਹੀ ਮੁੱਖ ਮੰਤਰੀ ਹੁੰਦਾ ਹੈ। ਹੁਣ ਸੰਸਦੀ ਬੋਰਡ ਦਾ ਲੀਡਰ ਉਹੀ ਚੁਣਿਆ ਜਾਂਦਾ ਜਿਹਦੇ ਬਾਰੇ ਇਸ਼ਾਰਾ ਹੁੰਦਾ ਹੈ 10 ਫਰਵਰੀ ਤੋਂ ਪਹਿਲਾਂ, ਅੱਜ 9 ਤਰੀਕ ਹੈ, ਕੱਲ ਦਾ ਸੂਰਜ ਡੁੱਬਣ ਤੋਂ ਪਹਿਲਾਂ ਪਹਿਲਾਂ ਦਿੱਲੀ ਨੂੰ ਨਵਾਂ ਮੁੱਖ ਮੰਤਰੀ ਹਰ ਹਾਲਤ ਦੇ ਵਿੱਚ ਮਿਲਣਾ ਹੈ ਸੰਵਿਧਾਨ ਦੇ ਮੁਤਾਬਕ। 10 ਫਰਵਰੀ ਤੱਕ ਨਵੀਂ ਸਰਕਾਰ ਦਾ ਗਠਨ ਹੋਣਾ ਹੀ ਹੋਣਾ ਹੈ। ਸੋ ਕੱਲ ਰਾਤੀ ਸੂਰਜ ਡੁੱਬਣ ਤੋਂ ਪਹਿਲਾਂ ਤੱਕ ਦਿੱਲੀ ਨੂੰ ਨਵਾਂ ਮੁੱਖ ਮੰਤਰੀ ਮਿਲਣਾ ਹੈ। ਵਿਧਾਇਕ ਦਲ ਦੀ ਬੈਠਕ ਅੱਜ ਵੀ ਹੋ ਸਕਦੀ, ਕੱਲ ਵੀ ਹੋ ਸਕਦੀ ਹੈ। ਹੁਣ ਇੱਕ ਤਾਂ ਨਾਮ ਹੈ parvesh verma, ਦੂਸਰਾ ਨਾਮ ਹੈ ਮਨਜਿੰਦਰ ਸਿੰਘ ਸਿਰਸਾ। BJP ਅਗਰ ਮਨਜਿੰਦਰ ਸਿੰਘ ਸਿਰਸਾ ਨੂੰ ਮੁੱਖ ਮੰਤਰੀ ਬਣਾਉਂਦੀ ਹੈ ਤੇ ਉਹ ਇੱਕ ਤਾਂ ਇਹ ਸੁਨੇਹਾ ਦੇ ਸਕਦੀ ਹੈ ਪੂਰੇ ਦੇਸ਼ 'ਚ ਕਿ ਘੱਟ ਗਿਣਤੀ ਚਿਹਰੇ 'ਚੋਂ ਉਹਨਾਂ ਨੇ ਮੁੱਖ ਮੰਤਰੀ ਬਣਾਤਾ, ਔਰ ਜਿਹੜਾ BJP ਦਾ ਨਾਅਰਾ ਹੈ ਸਬਕਾ ਸਾਥ ਸਬਕਾ ਵਿਕਾਸ, ਅਸੀਂ ਉਹਦੇ ਤੇ ਪੂਰੇ ਉਤਰੇ ਹਾਂ। ਦੂਸਰਾ, BJP ਪੰਜਾਬ 'ਚ ਇਹ ਸੁਨੇਹਾ ਦੇ ਸਕਦੀ ਹੈ ਕਿ ਅਸੀਂ ਦਿੱਲੀ ਵਰਗੇ ਸੂਬੇ 'ਚ ਸਿੱਖ ਭਾਈਚਾਰੇ 'ਚੋਂ ਮੁੱਖ ਮੰਤਰੀ ਬਣਾਇਆ ਤੇ ਸਾਨੂੰ ਪੰਜਾਬ ਦੇ ਵਿੱਚ ਵੀ ਜਿਹੜਾ ਸਿੱਖ ਭਾਈਚਾਰਾ ਹੈ ਉਹ ਪੂਰਨ ਰੂਪ ਦੇ ਵਿੱਚ ਪਾਰਟੀ ਦੇ ਤੌਰ ਤੇ ਸਵੀਕਾਰ ਕਰੇ। ਇਹ ਇੱਕ ਰਣਨੀਤੀ ਦੇ ਤਹਿਤ BJP ਕਰ ਸਕਦੀ ਹੈ। ਹੁਣ ਪੰਜਾਬ ਦੀ ਚੋਣ ਹੈ 27 'ਚ, ਬਿਹਾਰ ਦੀ ਚੋਣ ਹੈ ਇਸ ਸਾਲ ਦੇ ਅੰਤ 'ਚ। ਹੁਣ ਅਗਰ ਉਹਨਾਂ ਨੇ ਬਿਹਾਰ ਦੀ ਚੋਣ ਨੂੰ ਦੇਖਣਾ ਹੈ ਤੇ ਪੂਰਵਾਂਚਲ ਨਾਲ ਜੁੜੇ ਭਾਈਚਾਰੇ ਚੋਂ ਵੀ ਉਹ ਮੁੱਖ ਮੰਤਰੀ ਬਣਾ ਸਕਦੇ ਨੇ। ਜਿਹੜੇ ਗਾਇਕ ਨੇ ਤਿਵਾੜੀ ਸਾਹਿਬ, ਉਹਨਾਂ ਦਾ ਪੂਰਾ ਨਾਮ ਮੇਰੇ ਜ਼ਿਹਨ ਚੋਂ ਨਿਕਲ ਗਿਆ, ਮਨੋਜ ਤਿਵਾੜੀ, ਜਿਹੜੇ ਭੋਜਪੁਰੀ ਗਾਣੇ ਵੀ ਗਾਉਂਦੇ ਨੇ ਤੇ ਪਹਿਲਾਂ ਉਹਨਾਂ ਨੇ ਕਾਫੀ ਗਾਣੇ ਗੁਣੇ ਭੋਜਪੁਰੀ ਫਿਲਮਾਂ 'ਚ ਵੀ ਗਾਏ ਨੇ, MP ਨੇ, ਪਹਿਲਾਂ ਉਹ ਦਿੱਲੀ ਸਟੇਟ ਯੂਨਿਟ ਦੇ ਪ੍ਰਧਾਨ ਵੀ ਰਹੇ ਪਿਛਲੀ ਵਾਰੀ। ਸੋ ਮਨੋਜ ਤਿਵਾਰੀ ਨੂੰ ਵੀ ਉਹ ਬਣਾ ਸਕਦੇ ਨੇ ਮੁੱਖ ਮੰਤਰੀ ਦਾ ਚਿਹਰਾ। ਉਹਦੇ ਨਾਲ ਬਿਹਾਰ ਦੇ ਵਿੱਚ ਇੱਕ ਚੰਗਾ ਸੁਨੇਹਾ ਜਾਏਗਾ, ਸਾਲ ਦੇ ਅੰਤ 'ਚ ਬਿਹਾਰ 'ਚ ਚੋਣਾਂ ਨੇ, ਹੁਣ BJP ਨੇ ਤੈਅ ਕਰਨਾ। ਇਸ ਤੋਂ ਇਲਾਵਾ ਜਿਹੜੇ ਸਚਦੇਵਾ ਜੀ ਨੇ, ਉਹ ਇਸ ਵਕਤ ਮੌਜੂਦਾ ਸਮੇਂ 'ਚ BJP ਦੇ ਪ੍ਰਧਾਨ ਨੇ ਵਰਿੰਦਰ ਸਚਦੇਵਾ। ਅਗਰ BJP ਉਹਨਾਂ ਨੂੰ ਬਣਾਉਣਾ ਚਾਹਵੇ ਮੁੱਖ ਮੰਤਰੀ ਤੇ ਉਹਨਾਂ ਨੂੰ ਵੀ ਬਣਾ ਸਕਦੇ ਨੇ, ਕਿਉਂਕਿ ਸਟੇਟ ਯੂਨਿਟ ਦੇ ਉਹ ਚੀਫ ਨੇ ਔਰ ਉਹਨਾਂ ਦਾ ਸਬੰਧ ਵੀ ਪੰਜਾਬੀ ਪਰਿਵਾਰ ਨਾਲ ਹੈ। ਉਹ ਵੀ ਮੂਲ ਰੂਪ ਦੇ ਵਿੱਚ ਪੰਜਾਬੀ ਨੇ ਸਚਦੇਵਾ ਜੀ, ਪਰ ਉਹ ਰਾਜਨੀਤੀ ਦੇ ਵਿੱਚ, ਸੰਗਠਨ ਦੇ ਵਿੱਚ ਬਹੁਤ ਗੰਭੀਰ ਕਿਸਮ ਦੇ ਲੀਡਰ ਮੰਨੇ ਜਾਂਦੇ ਨੇ ਔਰ BJP ਦੇ ਮੌਜੂਦਾ ਸਟੇਟ ਯੂਨਿਟ ਨੇ। ਹੁਣ ਇਹ 4-5 ਨਾਮ ਨੇ ਜਿਹੜੇ ਸਭ ਤੋਂ ਅੱਗੇ ਚੱਲ ਰਹੇ ਨੇ ਮੁੱਖ ਮੰਤਰੀ ਦੀ ਦੌੜ ਦੇ ਵਿੱਚ, ਔਰ ਇੱਕ ਨੇ ਵਿਜੇ ਗੋਇਲ। ਵਿਜੇ ਗੋਇਲ ਤੀਜੀ ਵਾਰੀ ਲਗਾਤਾਰ ਐਮਐਲਏ ਬਣੇ ਨੇ। ਉਹ 15 ਚ ਜਿੱਤੇ, 20 ਚ ਜਿੱਤੇ ਔਰ ਇਸ ਵਾਰ ਜਿੱਤੇ। ਵਿਜੇ ਗੋਇਲ ਜਦੋਂ BJP ਦੇ 3 ਐਮਐਲਏ ਸੀ, ਵਿਜੇ ਗੋਇਲ ਐਮਐਲਏ ਸੀ। ਜਦੋਂ ਪਿਛਲੀ ਵਾਰ BJP ਦੇ 8 ਐਮਐਲਏ ਜਿੱਤੇ ਤੇ ਵਿਜੇ ਗੋਇਲ ਜਿੱਤੇ। ਹੁਣ ਜਦੋਂ BJP ਦੇ 45, 46, 47, 48 ਜਿੱਤੇ, ਉਦੋਂ ਵੀ ਵਿਜੇ ਗੋਇਲ ਐਮਐਲਏ ਨੇ। ਇਸ ਕਰਕੇ ਵਿਜੇ ਗੋਇਲ ਦਾ ਨਾਮ ਵੀ ਚੱਲ ਰਿਹਾ। ਹਾਲਾਂਕਿ ਇਹ ਜਿਹੜੇ ਮੈਂ 4-5 ਨਾਮ ਲਏ ਨੇ, ਇਹਨਾਂ ਦੇ ਵਿੱਚੋਂ ਮਨਜਿੰਦਰ ਸਿਰਸਾ ਜਾਂ ਵਿਜੇ ਗੋਇਲ, ਅਗਰ ਇਹਨਾਂ ਨੂੰ ਮੁੱਖ ਮੰਤਰੀ ਨਹੀਂ ਵੀ ਬਣਾਇਆ ਜਾਂਦਾ ਤੇ ਇਹਨਾਂ ਦੇ ਵਿੱਚੋਂ ਇਹਨਾਂ ਦਾ ਮੰਤਰੀ ਬਣਨਾ ਤਾਂ ਤੈਅ ਮੰਨਿਆ ਜਾ ਰਿਹਾ ਹੈ। ਉਂਝ ਇਹ ਵੀ ਹੋ ਸਕਦਾ ਹੈ ਕਿ ਅਗਰ ਪੂਰਵਾਂਚਲ ਦੇ ਕਿਸੇ ਕੋਟੇ 'ਚ ਕਿਸੇ ਲੀਡਰ ਨੂੰ BJP ਮੁੱਖ ਮੰਤਰੀ ਬਣਾਵੇ ਤੇ ਮਨਜਿੰਦਰ ਸਿਰਸਾ ਨੂੰ BJP ਡਿਪਟੀ ਮੁੱਖ ਮੰਤਰੀ ਵੀ ਬਣਾ ਸਕਦੀ ਹੈ, ਤਾਂ ਕਿ ਘੱਟ ਗਿਣਤੀ 'ਚ ਸੁਨੇਹਾ ਜਾਵੇ, ਪੰਜਾਬੀਆਂ ਨੂੰ ਇਹ ਸੁਨੇਹਾ ਜਾਵੇ ਕਿ BJP ਸਿੱਖ ਭਾਈਚਾਰੇ ਦੇ ਨਾਲ ਹੈ ਤੇ ਹੋਰ ਸਾਥ ਮੰਗਦੀ ਹੈ। ਉਹਦੇ ਨਾਲ BJP ਦੇ ਪ੍ਰਤੀ ਪੰਜਾਬ 'ਚ ਸਿੱਖ ਭਾਈਚਾਰੇ ਦੀ ਵੋਟ ਦਾ ਜਿਹੜਾ ਨਜ਼ਰੀਆ ਹੈ ਉਹ ਬਦਲ ਸਕਦਾ ਹੈ, ਕਿਉਂਕਿ ਕਿਸਾਨੀ ਕਰਕੇ ਕੇਂਦਰ ਦੀ ਸਰਕਾਰ ਔਰ ਸਾਡੀ ਕਿਸਾਨੀ 'ਚ ਜਿਹੜਾ ਅੜਿੱਕਾ ਹੈ, ਉਹਦੇ ਕਰਕੇ BJP ਨੂੰ ਪੰਜਾਬ 'ਚ ਕਾਮਯਾਬੀ ਨਹੀਂ ਮਿਲ ਰਹੀ, ਸਾਡੀ ਕਿਸਾਨੀ ਵੋਟ BJP ਨੂੰ ਨਹੀਂ ਮਿਲ ਰਹੀ ਔਰ ਸਾਡੀਆਂ ਸਿੱਖ ਭਾਈਚਾਰੇ ਦੀਆਂ ਬਹੁਤ ਸਾਰੀਆਂ ਮੰਗਾਂ ਨੇ ਜਿਨ੍ਹਾਂ ਦੇ ਉੱਪਰ BJP ਗੰਭੀਰਤਾ ਦੇ ਨਾਲ ਵਿਚਾਰ ਕਰ ਸਕਦੀ ਹੈ। ਅਗਰ ਉਹਨਾਂ ਨੇ ਕੋਈ ਸਿੱਖ ਮੁੱਖ ਮੰਤਰੀ ਬਣਾਇਆ ਤੇ ਉਹਦੀ ਜਿਹੜੀ ਸਲਾਹ ਹੈ ਉਹ ਵੀ ਮੰਨੀ ਜਾ ਸਕਦੀ ਹੈ। ਹੁਣ ਤੁਸੀਂ ਵੇਖੋ ਨਾ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦਾ ਮਾਮਲਾ ਹੈ, ਮਰਸੀ ਪਟੀਸ਼ਨ ਹੈ ਔਰ ਇਹਨਾਂ ਸਾਰਿਆਂ ਤੋਂ ਬਾਅਦ ਜਿਹੜਾ ਦਿੱਲੀ ਦਾ ਸੈਂਟੈਂਸ ਰਿਵਿਊ ਬੋਰਡ ਹੈ ਉਹਦੇ ਕੋਲੇ ਕੇਸ ਹੈ। ਹੁਣ BJP ਜ਼ਰੂਰ ਕੋਸ਼ਿਸ਼ ਕਰੇਗੀ, ਜਿੱਦਾਂ ਹੀ BJP ਦੀ ਸਰਕਾਰ ਬਣਦੀ ਹੈ, ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਰਿਹਾਈ ਦਿੱਤੀ ਜਾਵੇ, ਕਿਉਂਕਿ ਹੁਣ ਇਹ ਮਾਮਲਾ ਆਮ ਆਦਮੀ ਪਾਰਟੀ ਦੀ ਸਰਕਾਰ ਕੋਲੇ ਨਹੀਂ ਹੈ, ਇਹ ਸਿਰਫ BJP ਕੋਲੇ ਹੈ। ਹੁਣ BJP ਦੇ ਜਿਹੜੇ ਸਿੱਖ ਲੀਡਰ ਨੇ, ਇਹ ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਇਸ ਮੰਗ ਨੂੰ ਅੱਗੇ ਵਧਾਉਣ। ਹੁਣ ਅਗਰ ਦੇਖਿਆ ਜਾਵੇ ਤੇ ਬੰਦੀ ਸਿੰਘਾਂ ਦੀ ਰਿਹਾਈ ਦੇ ਉੱਪਰ ਵੀ BJP ਨੂੰ ਜਿਹੜੇ ਬਿਲਕੁਲ ਜਾਇਜ਼ ਕੇਸ ਨੇ, ਜਿਨ੍ਹਾਂ ਦੇ ਉੱਤੇ ਕੋਈ ਬਹੁਤ ਕਾਨੂੰਨੀ ਅੜਿੱਕੇ ਨਹੀਂ ਹੈ, ਉਹਨਾਂ ਦੀ ਰਿਹਾਈ ਵਾਲੇ ਪਾਸੇ ਵੀ ਹੁਣ BJP ਨੂੰ ਹੋਰ ਸਰਗਰਮੀ ਵਿਖਾਉਣੀ ਪੈਣੀ ਹੈ, ਅਗਰ ਉਹ ਪੰਜਾਬ ਦੇ ਵਿੱਚ ਵੀ ਦਿੱਲੀ ਦੀ ਤਰ੍ਹਾਂ ਸਿੱਖ ਭਾਈਚਾਰੇ ਦੀ ਵੋਟ ਹਾਸਲ ਕਰਨਾ ਚਾਹੁੰਦੇ ਨੇ। ਪਰ ਦਿੱਲੀ 'ਚ ਬਹੁਤ ਸਾਰੀ ਸਿੱਖ ਲੀਡਰਸ਼ਿਪ BJP 'ਚ ਗਈ ਹੈ, ਪੰਜਾਬ 'ਚ ਅਜਿਹਾ ਨਹੀਂ ਹੋਇਆ।
ਜੀ, ਬਿਲਕੁਲ। ਸੋ ਡੱਲਾ ਜੀ, ਬਹੁਤ ਵਧੀਆ ਢੰਗ ਨਾਲ ਤੁਸੀਂ ਜੋ ਹੈ ਜਿੰਨੇ ਵੀ ਵੱਡੇ ਦਾਅਵੇਦਾਰ ਹੁਣ ਰਹਿਣ ਵਾਲੇ ਨੇ BJP ਵੱਲੋਂ ਮੁੱਖ ਮੰਤਰੀ ਦੇ ਅਹੁਦੇ ਲਈ, ਉਹਨਾਂ ਸਭ ਨੂੰ ਲੈ ਕੇ ਤੁਸੀਂ ਜੋ ਹੈ ਇੱਕ ਵਿਸ਼ਲੇਸ਼ਣ ਜਿਹੜਾ ਸਾਂਝਾ ਕੀਤਾ ਦਰਸ਼ਕਾਂ ਦੇ ਨਾਲ। ਤੇ ਇਹ ਤਾਂ ਚਲੋ ਆਪਾਂ ਗੱਲ ਕਰ ਲਈ ਹੁਣ ਤੱਕ ਕਿ ਮੁੱਖ ਮੰਤਰੀ ਦਾ ਚਿਹਰਾ ਕੌਣ ਬਣ ਸਕਦਾ ਹੈ, ਜੋ ਕਿ ਚਲੋ ਕੁਝ ਹੀ ਸਮੇਂ ਬਾਅਦ ਕਲੀਅਰ ਵੀ ਹੋ ਜਾਏਗਾ। ਪਰ ਹੁਣ ਆਪਾਂ ਸਿਆਸਤ ਤੇ ਇੱਕ ਨਜ਼ਰ ਘੁਮਾਈਏ, ਜਿਸ ਤਰ੍ਹਾਂ ਨਾਲ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਾਰ ਹੋਈ ਹੈ, ਕਾਂਗਰਸ ਦੀ ਤਾਂ ਬਹੁਤ ਬੁਰੀ ਤਰ੍ਹਾਂ ਨਾਲ ਹਾਰ ਹੋਈ ਹੈ। ਸੋ ਇਸਦੇ ਹੁਣ ਸਿਆਸੀ ਮਾਇਨੇ ਕੀ ਨਿਕਲਦੇ ਨੇ? ਖਾਸ ਤੌਰ ਤੇ ਉਦੋਂ ਇਹ ਤਸਵੀਰ ਉਦੋਂ ਜ਼ਿਆਦਾ ਸਮਝਣ ਵਾਲੀ ਔਰ ਦਿਲਚਸਪ ਹੋ ਜਾਂਦੀ ਹੈ ਜਦੋਂ ਕਿ ਪੰਜਾਬ ਦੇ ਵਿੱਚ ਵੀ 2 ਸਾਲ ਤੋਂ ਘੱਟ ਸਮਾਂ ਰਹਿ ਗਿਆ ਹੈ ਵੋਟਾਂ ਨੂੰ ਲੈ ਕੇ। ਕਿੰਨਾ ਕੁ ਅਸਰ ਪੰਜਾਬ ਦੇ ਉੱਪਰ ਵੀ ਇਸ ਆਮ ਆਦਮੀ ਪਾਰਟੀ ਦੀ ਹਾਰ ਦਾ ਜਾਂ BJP ਦੀ ਜਿੱਤ ਦਾ ਪੰਜਾਬ ਦੇ ਉੱਪਰ ਨਜ਼ਰ ਆਏਗਾ? ਕਿ ਪੰਜਾਬ ਦੇ ਉੱਪਰ ਇੰਪੈਕਟ ਪਏਗਾ? BJP ਥੋੜੀ ਪੋਜ਼ਿਟਿਵ ਪੰਜਾਬ ਦੇ ਵਿੱਚ ਵੀ ਹੁੰਦੀ ਨਜ਼ਰ ਆਏਗੀ?
ਦੇਖੋ, ਜਿਹੜੀ ਕਾਂਗਰਸ ਔਰ ਆਮ ਆਦਮੀ ਪਾਰਟੀ ਦੀ ਹਾਰ ਹੈ ਨਾ ਜੀ ਦਿੱਲੀ 'ਚ, ਆਮ ਆਦਮੀ ਪਾਰਟੀ ਦੀ ਓਨੀ ਹਾਰ ਨਹੀਂ ਹੈ ਜਿੰਨੀ ਕਾਂਗਰਸ ਦੀ ਹੈ। ਪਰ ਆਮ ਆਦਮੀ ਪਾਰਟੀ ਔਰ ਕਾਂਗਰਸ ਦੋਵਾਂ ਪਾਰਟੀਆਂ ਦੀ ਜਿਹੜੀ ਸਿਆਸੀ ਈਗੋ ਹੈ ਨਾ, ਉਹਦੀ ਹਾਰ ਹੈ। ਇੱਕ ਪੰਜਾਬੀ ਦਾ ਗਾਣਾ ਸੀ ਇੱਕ ਬਹੁਤ ਹੀ ਮਸ਼ਹੂਰ ਸਿੰਗਰ ਨੇ ਕਿ ਮੌਤ ਨਹੀਂ ਮਾਰਦੀ, ਈਗੋ ਮਾਰਦੀ ਹੈ। ਸੋ ਮੈਨੂੰ ਲੱਗਦਾ ਹੈ ਕਾਂਗਰਸ ਔਰ ਆਮ ਆਦਮੀ ਪਾਰਟੀ ਈਗੋ ਕਰਕੇ ਦਿੱਲੀ ਦੇ ਵਿੱਚ ਹਾਰ ਦੇ ਰੂਪ ਚ ਮਾਰੇ ਗਏ। ਆਮ ਆਦਮੀ ਪਾਰਟੀ ਦਾ ਵੋਟ ਸ਼ੇਅਰ ਹੈ 43 ਤੋਂ 44% ਦੇ ਵਿੱਚ ਹੈ, ਚਲੋ 43 ਜਾਂ 44 ਕਹਿ ਲਓ। ਕਾਂਗਰਸ ਦਾ 6 ਤੋਂ 7 ਹੈ। ਜੇ ਦੋਨਾਂ ਦਾ ਵੋਟ ਸ਼ੇਅਰ ਜੋੜ ਦੋ, ਇਹ ਬਣ ਜਾਂਦਾ 50% ਤੋਂ ਜ਼ਿਆਦਾ। ਔਰ BJP 48 49 ਸੀਟਾਂ ਜਿੱਤੀ ਹੈ ਵੱਧ ਤੋਂ ਵੱਧ 47% ਵੋਟ ਸ਼ੇਅਰ ਨਾਲ। ਸੋ ਅਗਰ ਇਹ ਦੋਨੇ ਪਾਰਟੀਆਂ ਇਕੱਠੀਆਂ ਹੁੰਦੀਆਂ ਤੇ BJP ਤੋਂ 3% ਜ਼ਿਆਦਾ ਹੋਣਾ ਸੀ। ਹੁਣ BJP ਦਾ ਆਮ ਆਦਮੀ ਪਾਰਟੀ ਤੋਂ ਕਰੀਬ 3% ਵੱਧ ਵੋਟ ਸ਼ੇਅਰ ਹੈ। BJP ਦਾ ਆਪ ਨਾਲੋਂ ਸਿਰਫ 3% ਵੱਧ ਵੋਟ ਸ਼ੇਅਰ ਹੈ। ਔਰ ਸੀਟਾਂ 70 ਚੋਂ ਕਿੰਨੀਆਂ ਲੈ ਗਈ BJP? 48 49, ਤੇ ਆਮ ਆਦਮੀ 20 21 ਤੇ ਰਹਿ ਗਈ। ਇਹਦਾ ਮਤਲਬ ਹੈ ਕਿ 3% ਵੋਟ ਸ਼ੇਅਰ ਬਹੁਤ ਵੱਡਾ ਹੁੰਦਾ ਹੈ। ਤੇ ਇਹੀ ਅਗਰ ਕਾਂਗਰਸ ਔਰ ਆਪ ਵਾਲੇ ਇਕੱਠੇ ਹੁੰਦੇ ਤੇ ਅੱਜ ਸਰਕਾਰ ਇਹਨਾਂ ਦੇ ਗੱਠਜੋੜ ਦੀ ਬਣਨੀ ਸੀ। ਹੁਣ ਇੰਡੀਆ ਗੱਠਜੋੜ ਇਹਨਾਂ ਨੇ ਬਣਾਇਆ ਪਾਰਲੀਮੈਂਟ ਵੇਲੇ, ਮੰਨ ਲਿਆ ਵੀ ਤੁਹਾਡੀ ਦਿੱਲੀ 'ਚ ਕੋਈ ਸੀਟ ਨਹੀਂ ਆਈ, ਗੱਠਜੋੜ ਕਰਕੇ BJP ਜਿੱਤ ਗਈ। ਪਾਰਲੀਮੈਂਟ ਦੀਆਂ ਚੋਣਾਂ ਸੀ, ਪ੍ਰਧਾਨ ਮੰਤਰੀ ਚੁਣਨਾ ਸੀ। ਨਾ ਕਾਂਗਰਸ ਕੋਲੇ ਨਰਿੰਦਰ ਮੋਦੀ ਜਿੰਨਾ ਤਕੜਾ ਪ੍ਰਧਾਨ ਮੰਤਰੀ ਦਾ ਚਿਹਰਾ ਹੈ, ਨਾ ਆਮ ਆਦਮੀ ਪਾਰਟੀ ਕੋਲੇ ਹੈ। ਇਹਦੇ 'ਚ ਤਾਂ ਕੋਈ ਦੋ ਰਾਏ ਨਹੀਂ, ਨਰਿੰਦਰ ਮੋਦੀ ਤੀਜੀ ਦਫੇ ਪ੍ਰਧਾਨ ਮੰਤਰੀ ਬਣੇ ਨੇ, ਉਹ sitting President Prime Minister of India ਸੀਗੇ। ਪਰ ਅਗਰ ਇਹ ਪਾਰਲੀਮੈਂਟ 'ਚ ਨਹੀਂ ਜਿੱਤੇ ਤੇ ਇਹਨਾਂ ਨੂੰ ਵਿਧਾਨ ਸਭਾ 'ਚ ਮਿਲ ਕੇ ਲੜਨਾ ਚਾਹੀਦਾ ਸੀ, ਕਿਉਂਕਿ ਜਦੋਂ ਇਹਨਾਂ ਨੇ ਇੰਡੀਆ ਅਲਾਈਅੰਸ ਕੀਤਾ ਸੀ ਤੇ ਇੰਡੀਆ ਗੱਠਜੋੜ ਨੂੰ ਸਿਰਫ ਨਰਿੰਦਰ ਮੋਦੀ ਦੇ ਖਿਲਾਫ ਚੋਣ ਲੜਨ ਲਈ ਨਹੀਂ ਵਰਤਿਆ ਜਾਣਾ ਚਾਹੀਦਾ ਸੀ, ਸੂਬਿਆਂ ਦੇ ਵਿੱਚ ਵੀ ਉਸ ਗੱਠਜੋੜ ਦੇ ਜ਼ਰੀਏ ਇਹਨਾਂ ਨੂੰ ਚੋਣ ਲੜਨੀ ਚਾਹੀਦੀ ਸੀ। ਸੋ ਹਰਜੋਤ ਜੀ, ਅਗਰ ਮਿਲ ਕੇ ਚੋਣ ਲੜਦੇ ਤੇ ਜਿੱਤ ਸਕਦੇ ਸੀ। ਸਿਆਸੀ ਈਗੋ ਕਰਕੇ ਹਾਰੇ ਹੈ, ਜਾਂ ਮੈਂ ਕਹਾਂ ਸਿਆਸੀ ਤੌਰ ਤੇ ਮਾਰੇ ਗਏ। ਹੁਣ ਕਾਂਗਰਸ ਦਾ ਹਾਲ ਤਾਂ ਇਹ ਦੇਖੋ, ਕਾਂਗਰਸ ਦੇ ਸਿਰਫ 7% ਹੈ, ਵੱਧ ਤੋਂ ਵੱਧ 6.39 40% ਵੋਟਾਂ ਨੇ। ਕਾਂਗਰਸ ਨੂੰ 15 ਚ 0 ਸੀਟ ਮਿਲੀ, 20 ਚ 0 ਸੀਟ ਮਿਲੀ ਤੇ ਹੁਣ 25 ਚ 0 ਸੀਟ ਮਿਲੀ। ਸੋ ਜੇ ਕਾਂਗਰਸ ਵਾਲੇ ਆਮ ਆਦਮੀ ਪਾਰਟੀ ਨਾਲ ਥੋੜੀਆਂ ਬਹੁਤੀਆਂ ਸੀਟਾਂ ਤੇ ਵੀ ਗੁਜ਼ਾਰਾ ਕਰ ਲੈਂਦੇ ਵੀ 10 ਸੀਟਾਂ ਅਸੀਂ ਲੜ ਲੈਂਦੇ ਆ, 60 ਤੁਸੀਂ ਲੜ ਲਓ, ਜਾਂ ਆਪ ਵਾਲੇ ਮੰਨ ਜਾਂਦੇ ਵੀ ਅਸੀਂ ਤੁਹਾਨੂੰ 15 ਦੇ ਦਿੰਦੇ ਆ, ਬਾਕੀ ਤੇ ਅਸੀਂ ਲੜਾਂਗੇ, ਤੇ ਦੋਵਾਂ ਦੀ ਸਿਆਸੀ ਇੱਜ਼ਤ ਰਹਿ ਜਾਣੀ ਸੀ। ਹੁਣ ਦੋਵਾਂ ਦੇ ਲਈ ਇਹ ਬਹੁਤ ਮਾੜੀ ਸਥਿਤੀ ਹੋ ਗਈ। ਹੁਣ ਕਾਂਗਰਸ ਕਿਵੇਂ ਦਿੱਲੀ 'ਚ ਰਿਵਾਈਵ ਕਰੇਗੀ ਭਵਿੱਖ ਦੇ ਵਿੱਚ, ਇਹ ਕਹਿਣਾ ਬੜਾ ਔਖਾ ਹੈ। ਸੋ ਇਸ ਕਰਕੇ ਕਿਤੇ ਨਾ ਕਿਤੇ ਪੋਲੀਟੀਕਲ ਸੁਸਾਈਡ ਮੈਂ ਕਹਿ ਸਕਦਾ ਇਹਨਾਂ ਦੋਨਾਂ ਪਾਰਟੀਆਂ ਨੇ ਦਿੱਲੀ 'ਚ ਕੀਤਾ, ਜਦ ਕਿ ਲੋਕਾਂ ਨੇ ਕੋਈ ਕਮੀ ਨਹੀਂ ਛੱਡੀ। ਤੁਸੀਂ ਵੇਖੋ, ਆਮ ਆਦਮੀ ਪਾਰਟੀ ਨੂੰ 43.5% ਵੋਟ ਸ਼ੇਅਰ ਦਿੱਤਾ, BJP ਨਾਲੋਂ 3% ਹੀ ਘੱਟ ਹੈ, 2.5-3%, ਐਗਜ਼ੈਕਟ ਫਿਗਰ ਹਜੇ ਮੇਰੇ ਕੋਲੇ ਨਹੀਂ ਹੈ। ਮਤਲਬ ਤੁਸੀਂ ਵੇਖੋ, ਕੋਈ ਕਮੀ ਨਹੀਂ ਛੱਡੀ। ਮੁਫਤ ਬਿਜਲੀ ਵਾਲਿਆਂ ਨੇ ਸਾਰਿਆਂ ਨੇ, ਬੱਸ ਸਫਰ ਵਾਲਿਆਂ ਨੇ ਸਾਰਿਆਂ ਨੇ, ਲਗਭਗ ਸਭ ਨੇ ਆਮ ਆਦਮੀ ਪਾਰਟੀ ਨੂੰ ਵੋਟ ਪਾਈ, ਪਰ ਉਹ 2-3% ਸੀ ਨਾ ਜਿਹੜਾ, ਬਸ ਉਹਦੇ ਕਰਕੇ ਜਿਹੜੀ ਕਮੀ ਹੈ ਮੈਂ ਕਹੂੰਗਾ ਕਿ ਉਹ ਰਹਿ ਗਈ ਸੋ ਆਮ ਆਦਮੀ ਪਾਰਟੀ ਦੀ, ਪਰ ਉਹ ਸਿਆਸੀ ਈਗੋ ਕਰਕੇ। ਹੁਣ ਇਹਦਾ ਪੰਜਾਬ ਤੇ ਕੀ ਅਸਰ ਪਏਗਾ? ਦੇਖੋ, ਦਿੱਲੀ 'ਚ ਕਾਂਗਰਸ ਦੇ ਤਮਾਮ ਵੱਡੇ ਲੀਡਰਾਂ ਨੇ ਪ੍ਰਚਾਰ ਕੀਤਾ ਸੀ। ਪੰਜਾਬ ਕਾਂਗਰਸ ਦੇ ਕਹਿੰਦੇ ਕਹਾਉਂਦੇ ਲੀਡਰ ਦਿੱਲੀ 'ਚ ਪ੍ਰਚਾਰ ਕਰਨ ਲਈ ਰੁੱਝੇ ਰਹੇ ਤੇ ਕਾਂਗਰਸ ਦੇ ਪੱਲੇ ਦਿੱਲੀ 'ਚ ਕੀ ਪਿਆ? ਕੁਝ ਵੀ ਨਹੀਂ। ਇਹਦਾ ਮਤਲਬ ਹੈ ਕਿ ਜਿਹੜੇ ਪੰਜਾਬ ਕਾਂਗਰਸ ਦੇ ਲੀਡਰ ਸੀ ਦਿੱਲੀ 'ਚ, ਉਹਨਾਂ ਦਾ ਵੀ ਕੋਈ ਪ੍ਰਭਾਵ ਨਹੀਂ ਹੈ, ਉਹਨਾਂ ਦਾ ਕੋਈ ਪ੍ਰਭਾਵ ਉੱਥੇ ਨਹੀਂ ਹੈ। ਸੋ ਕੁੱਲ ਮਿਲਾ ਕੇ ਜਿਹੜੇ ਪੰਜਾਬ 'ਚ ਪ੍ਰਭਾਵ ਦੀ ਗੱਲ ਹੈ, ਹੁਣ ਦਿੱਲੀ ਦੇ ਵਿੱਚ ਕਿਉਂਕਿ ਨਾ ਕਾਂਗਰਸ ਜਿੱਤ ਸਕੀ ਨਾ ਆਪ ਜਿੱਤ ਸਕੀ, BJP ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਕਰੇਗੀ ਕਿ ਅਸੀਂ ਅਗਰ ਸਾਡੀ ਸਰਕਾਰ ਪੰਜਾਬ 'ਚ ਬਣਦੀ ਹੈ ਤੇ ਅਸੀਂ ਕੇਂਦਰ ਦੀਆਂ ਸਕੀਮਾਂ ਨੂੰ ਜ਼ਿਆਦਾ ਬਿਹਤਰ ਤਰੀਕੇ ਨਾਲ ਲਾਗੂ ਕਰਾਂਗੇ। ਹਾਲਾਂਕਿ ਪੰਜਾਬ ਦੀਆਂ ਚੋਣਾਂ ਹਜੇ 2 ਸਾਲ ਪਏ ਨੇ। ਇਹ 2 ਸਾਲਾਂ ਦੇ ਵਿੱਚ BJP ਦਿੱਲੀ ਦੇ ਵਿੱਚ ਸਿੱਖ ਭਾਈਚਾਰੇ ਨਾਲ ਜੁੜੀਆਂ ਮੰਗਾਂ ਨੂੰ ਕਿਵੇਂ ਨਿਬੜਦੀ ਹੈ, ਦਿੱਲੀ 'ਚ ਮੁੱਖ ਮੰਤਰੀ ਕਿਹੜਾ ਬਣਾਉਂਦੀ ਹੈ, ਦਿੱਲੀ 'ਚ ਮੁਫਤ ਬਿਜਲੀ ਦੀ ਯੋਜਨਾ ਕੀ ਇਸੇ ਤਰ੍ਹਾਂ ਜਾਰੀ ਰਹੇਗੀ, ਕਿਤੇ ਕੋਈ ਸ਼ਰਤਾਂ ਤਾਂ ਨਹੀਂ ਲੱਗਣਗੀਆਂ ਕਿ ਗਰੀਬੀ ਰੇਖਾ ਤੋਂ ਹੇਠਾਂ ਵਾਲਿਆਂ ਨੂੰ ਮੁਫਤ ਬਿਜਲੀ ਮਿਲੇਗੀ, ਸਾਰਿਆਂ ਨੂੰ ਨਹੀਂ ਮਿਲੇਗੀ, ਬੱਸਾਂ ਦੀ ਮੁਫਤ ਯਾਤਰਾ ਜਾਰੀ ਰਹੇਗੀ।
ਕੀ 500 ਰੁਪਏ ਗਰੀਬਾਂ ਨੂੰ ਸਿਲੰਡਰ ਦਿੱਲੀ 'ਚ BJP ਦੇਵੇਗੀ? ਅਗਰ ਦਿੱਲੀ 'ਚ BJP ਗਰੀਬਾਂ ਨੂੰ 500 ਰੁਪਏ ਸਿਲੰਡਰ ਦੇਵੇਗੀ ਤੇ ਫਿਰ ਮੁਲਕ ਦੇ ਵਿੱਚ ਕਿਉਂ ਨਹੀਂ ਦੇ ਰਹੀ? ਇਹ ਸਾਰੀ ਤਰ੍ਹਾਂ ਦੇ ਸਵਾਲ ਨੇ ਜਿਹੜੇ BJP ਨੇ ਵਾਅਦੇ ਕੀਤੇ ਸੀ, ਮਹਿਲਾਵਾਂ ਦੇ ਖਾਤੇ 'ਚ ਪੈਸੇ, ਇਹ ਸਾਰੀ ਤਰ੍ਹਾਂ ਦੇ ਸਵਾਲ ਨੇ ਜਿਹੜੇ ਦਿੱਲੀ 'ਚ BJP ਨੇ ਵਾਅਦੇ ਕੀਤੇ ਆ ਨਾ, ਬਹੁਤ ਵੱਡੇ ਵੱਡੀਆਂ ਗਰੰਟੀਆਂ, ਉਹ ਪੂਰੀਆਂ ਕਰਨੀਆਂ ਪੈਣਗੀਆਂ। ਅਗਰ ਉਹ ਪੂਰੀਆਂ ਨਹੀਂ ਹੁੰਦੀਆਂ, ਉਹਦਾ ਬੜਾ ਉਲਟਾ ਅਸਰ ਪੰਜਾਬ ਦੀ ਸਿਆਸਤ ਤੇ ਪਏਗਾ। ਹੁਣ ਪੰਜਾਬ 'ਚ ਅਸਰ ਇਹ ਪਏਗਾ ਕਿ ਬਹੁਤ ਜਲਦ ਆਮ ਆਦਮੀ ਪਾਰਟੀ ਚਾਹੇਗੀ ਕਿ ਅਸੀਂ ਪੰਜਾਬ 'ਚ ਮਹਿਲਾਵਾਂ ਦੇ ਖਾਤੇ 'ਚ 1000-1100 ਰੁਪਇਆ ਪਾਈਏ, ਜਿਹੜੀ ਸਾਡੀ ਗਰੰਟੀ ਸੀ। ਔਰ ਮੈਨੂੰ ਲੱਗਦਾ ਇਸ ਬਜਟ ਦੇ ਵਿੱਚ ਆਮ ਆਦਮੀ ਪਾਰਟੀ ਉਹਦੇ ਤੇ ਫੈਸਲਾ ਕਰ ਸਕਦੀ ਹੈ ਹਰਜੋਤ ਜੀ, ਬਜਟ 'ਚ ਐਲਾਨ ਕਰ ਸਕਦੀ ਹੈ ਔਰ ਦੀਵਾਲੀ ਜਾਂ ਰੱਖੜੀ ਦੇ ਨਜ਼ਦੀਕ ਭਗਵੰਤ ਮਾਨ ਦੀ ਸਰਕਾਰ ਮਹਿਲਾਵਾਂ ਦੇ ਖਾਤੇ ਦੇ ਵਿੱਚ 1000-1100 ਰੁਪਏ ਪਾ ਸਕਦੇ ਨੇ। ਪਰ ਇਹਦੇ ਨਾਲ ਨਾਲ ਜਿਹੜਾ ਵੱਡਾ ਮੁੱਦਾ ਹੈ, ਹੁਣ arvind kejariwal ਨੂੰ ਆਮ ਆਦਮੀ ਪਾਰਟੀ ਪੰਜਾਬ ਚੋਂ ਰਾਜ ਸਭਾ ਦੇ ਵਿੱਚ ਭੇਜ ਸਕਦੀ ਹੈ। ਕਿਉਂ? arvind kejariwal ਪੰਜਾਬ 'ਚ ਮੁੱਖ ਮੰਤਰੀ ਨਹੀਂ ਬਣਨਗੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਰਹਿਣਗੇ। ਲੇਕਿਨ arvind kejariwal ਕਿਉਂਕਿ ਨਾ ਤਾਂ ਉੱਥੇ ਵਿਧਾਨ ਸਭਾ 'ਚ ਨੇ, ਪਾਰਟੀ ਦੇ ਕਨਵੀਨਰ ਨੇ, ਨਾ ਹੀ arvind kejariwal ਉੱਥੇ ਵਿਧਾਨ ਸਭਾ 'ਚ ਜਾ ਸਕਦੇ ਨੇ। ਔਰ ਜਿਸ ਤਰ੍ਹਾਂ ਦੀ ਸਿਆਸੀ ਦੁਸ਼ਮਣੀ BJP ਔਰ arvind kejariwal ਦੇ ਵਿੱਚ ਹੈ, arvind kejariwal ਨੂੰ ਇੱਕ ਵੱਡਾ ਪਲੇਟਫਾਰਮ ਚਾਹੀਦਾ। ਮੈਂ ਪਹਿਲਾਂ ਵੀ ਇੱਕ ਪ੍ਰੋਗਰਾਮ 'ਚ ਕਿਹਾ ਸੀ ਕਿ arvind kejariwal ਨੂੰ ਪਿਛਲੇ ਸਮੇਂ ਦੇ ਵਿੱਚ ਰਾਜ ਸਭਾ 'ਚ ਚਲੇ ਜਾਣਾ ਚਾਹੀਦਾ ਸੀ ਔਰ ਦਿੱਲੀ ਦੇ ਵਿੱਚ ਸਥਾਨਕ ਲੀਡਰਸ਼ਿਪ ਨੂੰ ਸਰਕਾਰ ਦੇ ਦੇਣੀ ਚਾਹੀਦੀ ਸੀ, ਭਾਵੇਂ ਮਨੀਸ਼ ਸਿਸੋਦੀਆ ਨੂੰ ਉਦੋਂ ਮੁੱਖ ਮੰਤਰੀ ਬਣਾਉਂਦੇ ਜਾਂ ਉਹ ਬੀਬੀ ਆਤਿਸ਼ੀ ਨੂੰ ਉਦੋਂ ਬਣਾਉਂਦੇ, ਉਹ ਖੁਦ ਰਾਜ ਸਭਾ ਚਲੇ ਜਾਂਦੇ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਸਾਹਮਣੇ ਉਹ ਰਾਜ ਸਭਾ 'ਚ ਆਪਣੀ ਸਿਆਸਤ ਕਰਦੇ, ਜਿਵੇਂ ਰਾਹੁਲ ਗਾਂਧੀ ਪਾਰਲੀਮੈਂਟ 'ਚ ਆ ਗਿਆ ਲੋਕ ਸਭਾ, ਪ੍ਰਿਯੰਕਾ ਗਾਂਧੀ ਪਹਿਲਾਂ ਰਾਜ ਸਭਾ ਸੀ, ਹੁਣ ਉਹ ਵੀ ਲੋਕ ਸਭਾ ਆ ਗਏ। ਸੋ arvind kejariwal ਨੂੰ ਰਾਜ ਸਭਾ ਦੇ ਵਿੱਚ ਭੇਜਿਆ ਜਾ ਸਕਦਾ ਹੈ ਔਰ ਉਹ ਪੰਜਾਬ ਤੋਂ ਰਾਜ ਸਭਾ ਦੇ ਮੈਂਬਰ ਬਣ ਸਕਦੇ ਨੇ। ਪੰਜਾਬ ਤੋਂ ਆਮ ਆਦਮੀ ਪਾਰਟੀ ਦੇ ਕਿਸੇ ਨਾ ਕਿਸੇ ਮੈਂਬਰ ਨੂੰ ਅਸਤੀਫਾ ਦਵਾ ਕੇ arvind kejariwal ਨੂੰ ਰਾਜ ਸਭਾ ਦੇ ਵਿੱਚ ਭੇਜਿਆ ਜਾ ਸਕਦਾ ਹੈ। ਇਹਦੇ ਵਿੱਚ ਕੋਈ ਹੈਰਾਨੀ ਵਾਲੀ ਗੱਲ ਨਹੀਂ ਹੈ ਔਰ ਇਹਦੇ ਨਾਲ ਆਮ ਆਦਮੀ ਪਾਰਟੀ ਨੂੰ ਫਾਇਦਾ ਹੋਏਗਾ। arvind kejariwal ਪੂਰੇ ਦੇਸ਼ 'ਚ ਬਤੌਰ ਰਾਜ ਸਭਾ ਮੈਂਬਰ ਆਮ ਆਦਮੀ ਪਾਰਟੀ ਨੂੰ ਵੀ ਤਕੜਾ ਕਰ ਸਕਦੇ ਨੇ ਔਰ ਉਹ ਕੇਂਦਰ ਸਰਕਾਰ ਦੇ ਨਾਲ ਪੰਜਾਬ, ਦਿੱਲੀ ਔਰ ਆਮ ਆਦਮੀ ਪਾਰਟੀ ਦੇ ਕਨਵੀਨਰ ਦੇ ਤੌਰ ਤੇ ਸਿਆਸੀ ਲੜਾਈ ਵੀ ਲੜ ਸਕਦੇ ਨੇ। ਹੁਣ ਪ੍ਰਭਾਵ ਇਹ ਪੈਣਾ ਕਿ arvind kejariwal ਨਾ ਤਾਂ ਪੰਜਾਬ 'ਚ ਮੰਤਰੀ ਬਣਨਗੇ, ਨਾ ਮੁੱਖ ਮੰਤਰੀ ਬਣਨਗੇ, ਉਹ ਰਾਜ ਸਭਾ ਜਾ ਸਕਦੇ ਨੇ ਔਰ ਉਹ ਭੇਜ ਦੇਣਾ ਚਾਹੀਦਾ ਹੈ ਪੰਜਾਬ ਦੀ ਲੀਡਰਸ਼ਿਪ ਨੂੰ ਉਹਨਾਂ ਨੂੰ। ਹਾਂ, ਕੁਰਬਾਨੀ ਕੌਣ ਦੇਵੇਗਾ ਆਪਣੀ ਰਾਜ ਸਭਾ ਦੀ ਮੈਂਬਰੀ ਦੀ, ਇਹ ਨਿਰਭਰ ਕਰੇਗਾ ਕਿ ਸਭ ਤੋਂ ਜ਼ਿਆਦਾ ਭਰੋਸਾ ਪਾਰਟੀ ਕਿਸ ਤੇ ਕਰਦੀ ਹੈ। ਪਾਰਟੀ ਉਸੇ ਨੂੰ ਕਹੇਗੀ ਕਿ ਤੁਸੀਂ ਅਗਰ ਅਸਤੀਫਾ ਦਿਓ ਤੇ arvind kejariwal ਨੂੰ ਰਾਜ ਸਭਾ 'ਚ ਭੇਜੀਏ, ਤੇ ਅਗਰ ਕੇਜਰੀਵਾਲ ਰਾਜ ਸਭਾ ਚਲੇ ਜਾਂਦੇ ਨੇ, ਉਹਨਾਂ ਦਾ ਜਿਹੜਾ ਸਿਆਸੀ ਕੱਦ ਹੈ ਫਿਰ ਉਹਦੇ ਤੇ ਬਹੁਤਾ ਜ਼ਿਆਦਾ ਫਰਕ ਨਹੀਂ ਪੈਣਾ, ਬਲਕਿ ਉਹ ਦੇਸ਼ ਦੀ ਕੌਮੀ ਸਿਆਸਤ ਦੇ ਵਿੱਚ ਫਿਰ ਉਹ ਆ ਜਾਣਗੇ। ਔਰ ਜਿੱਥੋਂ ਤੱਕ ਕਾਂਗਰਸ ਦੀ ਗੱਲ ਹੈ, ਕਾਂਗਰਸ ਨੇ ਦਿੱਲੀ 'ਚ ਜ਼ੀਰੋ ਹੋ ਕੇ ਦੇਖ ਲਿਆ ਤੀਜੀ ਵਾਰ। ਪੰਜਾਬ 'ਚ ਕਾਂਗਰਸ ਨੂੰ ਹੁਣੇ ਤੋਂ ਦੱਸਣਾ ਪਏਗਾ ਕਿ ਪੰਜਾਬ 'ਚ ਕਾਂਗਰਸ ਦੀ ਅਗਵਾਈ 27 'ਚ ਕੌਣ ਕਰੇਗਾ। ਕਈ ਲੀਡਰ ਵੱਡੇ ਵੱਡੇ ਦਾਅਵੇਦਾਰ ਨੇ, ਮੈਂ ਦੁਬਾਰਾ ਨਾਮ ਲੈ ਦਿੰਦਾ। Number 1 Navjot Singh Sidhu, number 2 Charanjit Singh Channi, number 3 Pratap Singh Bajwa, number 4 Sukhjinder Randhawa, number 5 Raja Warring, ਜਿਹੜੇ ਕਿ ਪਾਰਟੀ ਦੇ ਪ੍ਰਧਾਨ ਨੇ। ਅਗਰ ਗੈਰ ਸਿੱਖ ਚਿਹਰੇ ਨੂੰ ਚਾਹੁੰਦੀ ਹੈ ਕਾਂਗਰਸ ਪਾਰਟੀ, ਫਿਰ ਮਨੀਸ਼ ਤਿਵਾੜੀ ਵੀ ਨੇ ਤੇ ਇਹ ਜਿਹੜੇ ਨੇ ਇਹ ਮੁੱਖ ਮੰਤਰੀ ਦੀ ਦੌੜ ਦੇ ਵਿੱਚ ਹੈ ਵੀ ਨੇ। ਔਰ ਕਾਂਗਰਸ ਇਹਨਾਂ ਚੋਂ ਅਗਰ ਕਿਸੇ ਇੱਕ ਨੂੰ ਵੀ ਜ਼ਿੰਮੇਵਾਰੀ ਦਵੇ, ਹੁਣੇ ਦੇਣੀ ਪੈਣੀ ਹੈ, ਪਰ ਅਗਰ ਜਿੰਨਾ ਦੇਰ ਕਰਨਗੇ ਗੁੱਟਬਾਜ਼ੀ ਔਰ ਫੁੱਟ ਵਧੇਗੀ ਔਰ ਬਾਕੀ ਸਾਰਿਆਂ ਦੀਆਂ ਉਮੀਦਾਂ ਜਾਗਣਗੀਆਂ ਜ਼ਿਆਦਾ। ਪਿਛਲੀ ਵਾਰੀ ਚਰਨਜੀਤ ਚੰਨੀ ਨੂੰ ਚਿਹਰਾ ਬਣਾਇਆ ਸੀ, ਹੁਣੇ ਅਗਰ ਕਾਂਗਰਸ ਪਾਰਟੀ ਨਵਜੋਤ ਸਿੰਘ ਸਿੱਧੂ ਨੂੰ ਚਿਹਰਾ ਬਣਾ ਦੇ ਤੇ ਕਾਂਗਰਸ ਪਾਰਟੀ ਜ਼ਿਆਦਾ ਫਾਇਦੇ 'ਚ ਰਹਿ ਸਕਦੀ ਹੈ। ਉਂਝ ਅਗਰ ਨਵਜੋਤ ਸਿੰਘ ਸਿੱਧੂ ਨੂੰ ਕਾਂਗਰਸ ਪਾਰਟੀ ਨੇ ਚਿਹਰਾ ਨਹੀਂ ਬਣਾਉਣਾ, ਫਿਰ ਭਾਵੇਂ ਉਹ ਪ੍ਰਤਾਪ ਬਾਜਵਾ ਨੂੰ ਬਣਾਉਣ, ਭਾਵੇਂ ਚਰਨਜੀਤ ਚੰਨੀ ਹੋਣਾਂ ਨੂੰ ਜਾਂ ਰਾਜਾ ਵੜਿੰਗ ਨੂੰ, ਉਹਨਾਂ ਨੂੰ ਫੈਸਲਾ ਜਲਦੀ ਲੈਣਾ ਪੈਣਾ ਹੈ। ਉਂਝ ਮੇਰਾ ਇਹ ਮੰਨਣਾ ਹੈ ਕਿ ਸਭ ਤੋਂ ਬਿਹਤਰ ਚੁਆਇਸ ਇਸ ਵੇਲੇ ਨੰਬਰ 1 ਤੇ ਨਵਜੋਤ ਸਿੰਘ ਸਿੱਧੂ ਨੂੰ ਅਗਰ ਉਹ ਹੁਣੇ ਚਿਹਰਾ ਐਲਾਨਣ ਤੇ ਉਹਦੇ ਨਾਲ ਕਾਂਗਰਸ ਪਾਰਟੀ ਸੰਗਠਿਤ ਹੋ ਕੇ ਅੱਗੇ ਵੱਧ ਸਕਦੀ ਹੈ ਔਰ ਸਾਰਿਆਂ ਨੂੰ ਉਹ ਨਾਲ ਜੋੜ ਕੇ ਕਾਂਗਰਸ ਪਾਰਟੀ ਅੱਗੇ ਚੱਲੇ। ਬਾਕੀਆਂ ਨੂੰ, ਹਿੰਦੂ ਚਿਹਰੇ ਨੂੰ ਮਨੀਸ਼ ਤਿਵਾੜੀ ਜਾਂ ਵਿਜੇਂਦਰ ਸਿੰਗਲਾ, ਉਹਨਾਂ ਨੂੰ ਡਿਪਟੀ ਮੁੱਖ ਮੰਤਰੀ ਦੇ ਤੌਰ ਤੇ ਅੱਗੇ ਵਧਾਇਆ ਜਾ ਸਕਦਾ ਹੈ। ਔਰ ਚਰਨਜੀਤ ਚੰਨੀ ਪਹਿਲਾਂ ਹੀ ਰਾਜ ਸਭਾ ਦੇ ਵਿੱਚ ਨੇ, ਪ੍ਰਤਾਪ ਸਿੰਘ ਬਾਜਵਾ ਨੇ, ਉਹ ਵੀ ਇਸ ਵਕਤ ਵਿਰੋਧੀ ਧਿਰ ਦੇ ਆਗੂ ਨੇ, ਉਹਨਾਂ ਨੂੰ ਬੜੀ ਸਨਮਾਨਜਨਕ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਕਿਤੇ ਐਡਜਸਟ ਕਰ ਸਕਦੀ ਹੈ। ਅਗਰ ਨਵਜੋਤ ਸਿੰਘ ਸਿੱਧੂ ਨਹੀਂ ਤੇ ਫਿਰ ਚਰਨਜੀਤ ਚੰਨੀ ਜਾਂ ਪ੍ਰਤਾਪ ਬਾਜਵਾ, ਇਹ ਸਾਰੇ ਮੁੱਖ ਮੰਤਰੀ ਦੇ ਚਿਹਰੇ ਨੇ, ਕਾਂਗਰਸ ਮੁੱਖ ਮੰਤਰੀ ਦੇ ਚਿਹਰੇ ਨੇ। ਪਰ ਇਸ ਤਰ੍ਹਾਂ ਦਾ ਫਾਰਮੂਲਾ ਕਾਂਗਰਸ ਨੂੰ ਬਣਾਉਣਾ ਪੈਣਾ ਕਿ ਅਸੀਂ ਜਿਹਨੂੰ ਐਲਾਨ ਤਾਂ ਸਾਰੇ ਉਹਨੂੰ ਮੰਨ ਲੈਣ। ਅਗਰ ਬਾਜਵਾ ਜੀ ਨੂੰ, ਚਰਨਜੀਤ ਚੰਨੀ ਨੂੰ ਐਲਾਨਿਆ ਜਾਂਦਾ ਹੈ ਤੇ ਸਾਰੇ ਉਹਨਾਂ ਨੂੰ ਮੰਨ ਲੈਣ। ਇਹ ਭਾਵਨਾ ਵੀ ਕਾਂਗਰਸ ਨੂੰ ਪੈਦਾ ਕਰਨੀ ਪਏਗੀ, ਘੱਟ ਕੋਈ ਕਿਸੇ ਤੋਂ ਨਹੀਂ।
ਜੀ ਬਿਲਕੁਲ। ਸੋ ਡੱਲਾ ਜੀ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਕਈ ਨਾਂ ਤੁਸੀਂ ਦੱਸੇ ਨੇ ਕਾਂਗਰਸ ਪਾਰਟੀ ਵੱਲੋਂ ਮੁੱਖ ਮੰਤਰੀ ਦੇ ਚਿਹਰੇ ਵਜੋਂ, ਸੋ ਸਿਰਫ ਮੁੱਖ ਮੰਤਰੀ ਦੇ ਚਿਹਰੇ ਹੋਣ ਦੇ ਨਾਲ ਪਾਰਟੀ ਮਜ਼ਬੂਤ ਨਹੀਂ ਹੁੰਦੀ ਹੈ। ਹੁਣ ਤੱਕ ਜਿੰਨਾ ਅਸੀਂ ਅਗਰ ਇਤਿਹਾਸ ਦੇਖ ਲਈਏ, ਪਿਛਲੇ ਟਾਈਮ ਤੱਕ ਜੋ ਵੋਟਾਂ ਦੇ ਅੱਗੋਂ ਜਿਸ ਤਰ੍ਹਾਂ ਦੇ ਨਤੀਜੇ ਰਹੇ ਨੇ ਹੁਣ ਤੱਕ, ਉੱਥੋਂ ਦੇਖੋ ਸਾਫ਼ ਤੌਰ ਤੇ ਹੈ ਕਿ ਜਦੋਂ ਤੱਕ ਪਾਰਟੀ ਮਜ਼ਬੂਤ ਨਹੀਂ ਹੈ ਤਦ ਤੱਕ ਮੁੱਖ ਮੰਤਰੀ ਦਾ ਚਿਹਰਾ ਜਿਸ ਨੂੰ ਵੀ ਬਣਾਇਆ ਜਾਏ, ਕਾਮਯਾਬੀ ਪਾਰਟੀ ਨੂੰ ਨਹੀਂ ਮਿਲੀ ਹੈ। ਸੋ ਹੁੰਦਾ ਵੀ ਇਹੀ ਹੈ। ਲੇਕਿਨ ਹੁਣ ਕਈ ਸਵਾਲ ਖੜੇ ਹੋ ਰਹੇ ਨੇ ਡੱਲਾ ਜੀ। ਸਭ ਤੋਂ ਪਹਿਲਾਂ ਇਹ ਵੀ ਇੱਕ ਸਵਾਲ ਵੱਡਾ ਹੈ, ਭਗਵੰਤ ਮਾਨ ਦੀ ਆਪਾਂ ਸਿਆਸੀ ਸਥਿਤੀ ਹੁਣ ਪੰਜਾਬ ਵਿੱਚ ਕਿਸ ਤਰੀਕੇ ਨਾਲ ਦੇਖੀਏ। ਦੂਜੇ ਪਾਸੇ ਜੇ ਆਪਾਂ BJP ਨੂੰ ਦੇਖਦੇ ਹਾਂ, ਜਿਸ ਤਰੀਕੇ ਨਾਲ ਦਿੱਲੀ ਦੇ ਵਿੱਚ BJP ਨੇ ਆਪਣੀ ਰਣਨੀਤੀ ਚਲਾਈ ਔਰ ਉਸਦੇ ਬੜੇ ਪੋਜ਼ਿਟਿਵ ਰਿਜ਼ਲਟ ਵੀ BJP ਨੂੰ ਮਿਲੇ ਨੇ ਜੋ ਸਾਰਿਆਂ ਦੇ ਸਾਹਮਣੇ ਨੇ। ਕਈ ਸਿੱਖ ਚਿਹਰੇ ਵੀ ਜਿਤਾ ਲਏ ਗਏ, ਵੱਡੀ ਗਿਣਤੀ ਦੇ ਵਿੱਚ ਸਿੱਖ ਵੋਟਾਂ ਵੀ ਹਾਸਲ ਕਰ ਲਈਆਂ ਗਈਆਂ। ਸੋ ਪੰਜਾਬ ਦੇ ਵਿੱਚ ਹਲੇ ਜਿਵੇਂ ਅਸੀਂ ਦੇਖ ਰਹੇ ਹਾਂ 2 ਸਾਲ ਦਾ ਸਮਾਂ ਤਕਰੀਬਨ ਹੈ, ਇਹ ਘੱਟ ਸਮਾਂ ਨਹੀਂ ਹੈ। ਕੀ ਲੱਗਦਾ ਹੈ ਅਜਿਹੇ ਵਿੱਚ BJP ਵੱਲੋਂ ਅਗਰ ਹੁਣ ਵੀ ਪੰਜਾਬ ਦੇ ਵਿੱਚ ਸਿੱਖ ਚਿਹਰੇ ਲਿਆਂਦੇ ਜਾਣਗੇ ਤਾਂ ਲੋਕਾਂ ਦਾ ਵਿਸ਼ਵਾਸ ਉਹਨਾਂ ਵੱਲ ਵਧਣਾ ਸ਼ੁਰੂ ਹੋ ਜਾਏਗਾ ਤੇ ਕਿਤੇ ਨਾ ਕਿਤੇ ਭਗਵੰਤ ਮਾਨ ਦਾ ਚਿਹਰਾ ਫਿੱਕਾ ਪੈਂਦਾ ਨਜ਼ਰ ਆ ਸਕਦਾ? ਆਉਣ ਵਾਲੇ ਸਮੇਂ ਦੇ ਵਿੱਚ ਸਥਿਤੀਆਂ ਜਿਹੜੀਆਂ ਸਿਆਸੀ ਤੌਰ ਤੇ ਕਾਫੀ ਬਦਲ ਸਕਦੀਆਂ ਨੇ, ਜਿਸ ਤਰੀਕੇ ਨਾਲ ਅਸੀਂ ਦਿੱਲੀ ਦੇ ਚੋਣ ਨਤੀਜੇ ਦੇਖੇ ਨੇ।
ਦੇਖੋ, ਅਗਰ ਦਿੱਲੀ ਆਮ ਆਦਮੀ ਪਾਰਟੀ ਭਗਵੰਤ ਮਾਨ ਨੂੰ ਫਰੀਡਮ ਨਾਲ ਕੰਮ ਕਰਨ ਦੇਣ ਤੇ ਭਗਵੰਤ ਮਾਨ ਪਹਿਲਾਂ ਨਾਲੋਂ ਜ਼ਿਆਦਾ ਖੁੱਲ੍ਹ ਦਿਲੀ ਨਾਲ ਕੰਮ ਕਰ ਸਕਦੇ ਨੇ, ਉਹਦੇ ਨਾਲ ਭਗਵੰਤ ਮਾਨ ਹੋਰ ਤਕੜੇ ਹੋਣਗੇ। ਹਾਲ ਦੀ ਘੜੀ ਪੰਜਾਬ 'ਚ ਭਗਵੰਤ ਮਾਨ ਇਮਾਨਦਾਰੀ ਪੱਖੋਂ ਔਰ ਹਰਮਨ ਪਿਆਰਤਾ ਦੇ ਪੱਖੋਂ ਨੰਬਰ 1 ਤੇ ਨੇ। ਹਾਂ, ਅਗਰ ਆਮ ਆਦਮੀ ਪਾਰਟੀ ਆਪਣੇ ਫੈਸਲੇ ਉਹਨਾਂ ਤੋਂ ਮਨਮਰਜ਼ੀ ਨਾਲ ਲਾਗੂ ਕਰਾਉਣ ਦੀ ਕੋਸ਼ਿਸ਼ ਕਰੇਗੀ ਪੰਜਾਬ ਦੇ ਹਿੱਤ ਔਰ ਭਾਵਨਾ ਦੇ ਖਿਲਾਫ, ਫਿਰ ਭਗਵੰਤ ਮਾਨ ਦਾ ਵੀ ਨੁਕਸਾਨ ਹੋਏਗਾ, ਆਮ ਆਦਮੀ ਪਾਰਟੀ ਦਾ ਵੀ। ਅਗਰ ਆਮ ਆਦਮੀ ਪਾਰਟੀ ਪੰਜਾਬ ਦੇ ਹੱਕ 'ਚ ਭਗਵੰਤ ਮਾਨ ਨੂੰ ਖੁੱਲ੍ਹੇ ਫੈਸਲੇ ਲੈਣ ਦੀ ਇਜਾਜ਼ਤ ਦੇਣ, ਰੂਟੀਨ ਦੇ ਮੈਟਰ, ਪ੍ਰਸ਼ਾਸਨਿਕ ਫੇਰ ਬਦਲਾਂ ਦੇ ਵਿੱਚ ਗੈਰ ਜ਼ਰੂਰੀ ਦਖਲ ਨਾ ਦੇਣ, ਉਹਦੇ ਨਾਲ ਇਹ ਸੁਨੇਹਾ ਜਾਏਗਾ ਕਿ ਭਗਵੰਤ ਮਾਨ ਖੁਦ ਮੁਖਤਾਰੀ ਨਾਲ ਆਪਣੀ ਮਰਜ਼ੀ ਨਾਲ ਸਰਕਾਰ ਚਲਾ ਰਹੇ ਨੇ। ਉਹਦੇ ਨਾਲ ਭਗਵੰਤ ਮਾਨ ਵੀ ਤਕੜੇ ਹੋਣਗੇ, ਆਮ ਆਦਮੀ ਪਾਰਟੀ ਵੀ ਤਕੜੀ ਹੋਏਗੀ। BJP ਨੂੰ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਪੈਣਗੀਆਂ, ਕਿਸਾਨਾਂ ਨਾਲ BJP ਨੂੰ ਰਾਬਤਾ ਬਣਾਉਣਾ ਪਊਗਾ, ਕਿਸਾਨਾਂ ਦਾ ਕਰਜ਼ਾ ਮਾਫ ਕਰਨਾ ਪਊਗਾ। ਪੰਜਾਬ ਦੇ ਪ੍ਰਤੀ BJP ਨੂੰ ਸਿੱਖ ਲੀਡਰ ਪਹਿਲਾਂ ਵੀ ਨੇ BJP 'ਚ। ਦਿੱਕਤ ਕੀ ਹੈ ਕਿ ਪੰਜਾਬੀਆਂ ਦੀ ਮੂਲ ਮੰਗ, ਮੂਲ ਭਾਵਨਾ BJP ਉਹਨੂੰ ਹੋਰ ਗੰਭੀਰਤਾ ਦੇ ਨਾਲ ਸੋਚੇ। ਔਰ ਕਿਸਾਨੀ ਸਭ ਤੋਂ ਵੱਡੀ ਸਾਡੀ ਮੂਲ ਮੰਗ ਕਿਸਾਨੀ ਹੈ, ਐਮਐਸਪੀ ਦਾ ਕਾਨੂੰਨ ਹੈ, ਸਾਡੀਆਂ ਫਸਲਾਂ ਦਾ ਵਾਜਬ ਮੁੱਲ ਹੈ ਔਰ ਕਰਜ਼ਾ ਮਾਫੀ ਹੈ। ਸਸਤੀਆਂ ਫਸਲਾਂ ਬੀਜ ਕੇ, ਮਹਿੰਗਾ ਕਰਜ਼ਾ ਲੈ ਕੇ, ਮਹਿੰਗਾ ਕਰਜ਼ਾ ਲੈ ਕੇ ਅਸੀਂ ਫਸਲਾਂ ਬੀਜੀਆਂ, ਸਸਤੀਆਂ ਵਿਕੀਆਂ, ਜਿਹਦੇ ਕਰਕੇ ਕਿਸਾਨੀ ਕਰਜ਼ੇ ਚ ਆਈ ਹੈ। ਸੋ ਪੰਜਾਬ 'ਚ ਅਗਰ BJP ਨੇ ਆਪਣੇ ਲਈ ਰਾਹ ਖੋਲ੍ਹਣੇ ਨੇ, ਤਾਂ ਕਿਸਾਨੀ ਦੀ ਗੱਲ ਸੁਣਨੀ ਪਏਗੀ, ਪੰਜਾਬ ਨੂੰ ਟੈਕਸ ਬੈਨੀਫਿਟ ਸਟੇਟ ਬਣਾਉਣਾ ਪਵੇਗਾ। ਜਿੰਨੇ ਜ਼ਿਆਦਾ ਹਾਈਵੇ ਬਣ ਰਹੇ ਨੇ ਉਹ ਚੰਗੀ ਗੱਲ ਹੈ, ਲੇਕਿਨ ਪੰਜਾਬ ਦੇ ਟੈਕਸਾਂ ਦਾ ਪੈਸਾ ਵੀ ਇਹਨਾਂ ਹਾਈਵੇ ਦੇ ਵਿੱਚ ਲੱਗ ਰਿਹਾ, ਇਹ ਇਕੱਲਾ ਕੇਂਦਰ ਦਾ ਪੈਸਾ ਨਹੀਂ ਹੈ। ਸੋ ਪੰਜਾਬ ਨੂੰ ਟੈਕਸ ਬੈਨੀਫਿਟ ਸਟੇਟ ਬਣਾਉਣਾ ਪਏਗਾ, ਪੰਜਾਬ ਨੂੰ ਉਦਯੋਗਿਕ ਆਰਥਿਕ ਪੈਕੇਜ ਦੇਣਾ ਪਏਗਾ, ਪੰਜਾਬ ਦਾ ਪੂਰਨ ਵਿਕਾਸ BJP ਨੂੰ ਬਤੌਰ ਕੇਂਦਰ ਸਰਕਾਰ ਕਰਨਾ ਪਏਗਾ ਅਗਰ ਉਹ ਸੂਬੇ ਦੀ ਸਰਕਾਰ ਬਣਾਉਣਾ ਚਾਹੁੰਦੇ ਨੇ। ਇਹ ਨਹੀਂ ਵੀ ਜੇ ਸੂਬੇ 'ਚ ਸਾਡੀ ਸਰਕਾਰ ਆਏਗੀ ਅਸੀਂ ਤਾਂ ਸਭ ਕੁਝ ਕਰਾਂਗੇ। ਕੇਂਦਰ ਕੋਲੇ ਤਾਕਤਾਂ ਨੇ, ਅਗਰ BJP ਇਹ ਫੈਸਲੇ ਕਰਦੀ ਹੈ ਤੇ ਉਹਦਾ ਫਾਇਦਾ ਹੈ। ਔਰ ਭਗਵੰਤ ਮਾਨ ਅਗਰ ਕਾਮਯਾਬ ਰਹਿੰਦੇ ਨੇ arvind kejariwal ਨੂੰ ਰਾਜ ਸਭਾ ਦੇ ਵਿੱਚ ਭੇਜਣ ਦੇ ਵਿੱਚ, ਉਹਦੇ ਨਾਲ ਭਗਵੰਤ ਮਾਨ ਦੀ ਹੋਰ ਸ਼ੋਹਰਤ ਵਧੇਗੀ ਔਰ ਆਉਣ ਵਾਲੇ ਸਮੇਂ 'ਚ ਭਗਵੰਤ ਮਾਨ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਦੇ ਚਿਹਰੇ ਦੇ ਤੌਰ ਤੇ ਅੱਗੇ ਵਧਾਏ ਜਾ ਸਕਦੇ ਨੇ, ਕਿਉਂਕਿ ਆਮ ਆਦਮੀ ਪਾਰਟੀ ਕੋਲੇ ਕੋਈ ਹੋਰ ਰਾਹ ਨਹੀਂ ਹੈ।
ਬਿਲਕੁਲ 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 ਸਹੀ ਗੱਲ ਹੈ ਡੱਲਾ ਜੀ। ਸੋ ਵਾਕਈ ਜੋ ਹੁਣ ਸਥਿਤੀਆਂ ਬਣੀਆਂ ਹੋਈਆਂ ਨੇ, ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਨੂੰ ਆਪਣੀ ਰਣਨੀਤੀ ਹੋਰ ਮਜ਼ਬੂਤ ਕਰਨ ਦੀ ਜ਼ਰੂਰਤ ਜ਼ਰੂਰ ਨਜ਼ਰ ਆ ਰਹੀ ਹੈ। ਤੇ ਵੇਖਦੇ ਹਾਂ ਆਉਂਦੇ ਸਮੇਂ ਦੇ ਵਿੱਚ ਕਿਸ ਕਿਸ ਤਰ੍ਹਾਂ ਨਾਲ ਫੇਰ ਬਦਲ ਜਾਂ ਕਿਸ ਤਰ੍ਹਾਂ ਦੀ ਰਣਨੀਤੀ ਦੇ ਨਾਲ ਇਹ ਪਾਰਟੀਆਂ ਅੱਗੇ ਵਧਦੀਆਂ ਨੇ ਤੇ BJP ਵੀ ਕਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਆਪਣਾ ਪੈਰ ਮਜ਼ਬੂਤ ਕਰ ਸਕੇਗੀ ਜਾਂ ਨਹੀਂ, ਪੰਜਾਬ ਦੀ ਜਨਤਾ BJP ਨੂੰ ਕਬੂਲੇਗੀ ਜਾਂ ਨਹੀਂ, ਇਹ ਆਉਂਦੇ ਸਮੇਂ ਵਿੱਚ ਤਸਵੀਰ ਹੌਲੀ-ਹੌਲੀ ਜ਼ਰੂਰ ਸਾਫ਼ ਹੋਏਗੀ। ਫਿਲਹਾਲ ਜਲਦੀ ਹੀ ਦਿੱਲੀ ਦੇ ਵਿੱਚ ਮੁੱਖ ਮੰਤਰੀ ਦੇ ਚਿਹਰੇ ਦੇ ਉੱਪਰ ਵੀ ਮੋਹਰ ਲੱਗ ਜਾਏਗੀ, ਕਲੀਅਰ ਹੋ ਜਾਏਗਾ ਕੌਣ ਬਣੇਗਾ। ਤੇ ਡੱਲਾ ਜੀ, ਤੁਹਾਡਾ ਬਹੁਤ-ਬਹੁਤ ਧੰਨਵਾਦ, ਇਹ ਸਾਰੀਆਂ ਹੀ ਖਬਰਾਂ ਦੇ ਉੱਪਰ, ਤਾਜ਼ਾ ਸਿਆਸੀ ਸਥਿਤੀਆਂ ਦੇ ਉੱਪਰ ਤੁਸੀਂ ਵਿਸ਼ਲੇਸ਼ਣ ਔਰ ਤਾਜ਼ਾ ਅਪਡੇਟ ਜੋ ਹੈ ਸਾਂਝੇ ਕੀਤੇ ਨੇ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ, ਧੰਨਵਾਦ।
ਸੋ ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਮੇਰੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡੀ ਗੱਲ ਵੀ ਅੱਗੇ ਵਧਾਵਾਂਗੇ। ਧੰਨਵਾਦ ਜੀ।